ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ। ਇਹ ਪਾਵਨ ਸਮਾਂ, ਪਾਵਨ ਦਿਹਾੜੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੇ ਇਹ ਮਹੀਨਾ ਸੁਰਤੀ ਬਿਰਤੀ ਸਾਹਿਬਜ਼ਾਦਿਆਂ ਨਾਲ ਲਾ ਲਈਏ ਨਾ, ਕਹਿੰਦੇ ਨੇ ਫਿਰ 12 ਮਹੀਨੇ ਹੀ ਉਹਨਾਂ ਦੀ ਯਾਦ ਅੰਦਰ ਚੱਲ ਪੈਂਦੀ ਹੈ। ਕਦੇ ਮੌਕਾ ਬਣੇ ਸਰਹੰਦ ਦੀਆਂ ਦੀਵਾਰਾਂ, ਸੱਚੇ ਦਿਲੋਂ ਅਰਦਾਸ ਕਰਕੇ ਪੁੱਛਿਓ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤੁਸੀਂ ਕਿਉਂ ਕੰਧਾਂ ਵਿੱਚ ਖੜੇ ਹੋ ਗਏ? ਤੁਸੀਂ ਕਿਉਂ ਆਪਣੇ ਆਪ ਨੂੰ ਕੁਰਬਾਨ ਕੀਤਾ? ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ ਸੀ ਲੱਗਦੀ? ਜੇ ਅਰਦਾਸ ਤੁਹਾਡੀ ਸੱਚੀ ਤੇ ਸੁੱਚੀ ਹੈ ਨਾ, ਤੇ ਕੰਧਾਂ ਵਿੱਚੋਂ ਇਹ ਆਵਾਜ਼ ਆਏਗੀ, ਓਏ ਗੁਰਸਿੱਖਾ, ਅਸੀਂ ਤਾਂ ਕੁਰਬਾਨੀਆਂ ਕੀਤੀਆਂ ਨੇ, ਸਾਡੇ ਵਰਗੀ ਦਸਤਾਰਾਂ ਤੇਰੇ ਸਿਰ ਤੇ, ਤੇਰੇ ਬੱਚਿਆਂ ਦੇ ਸਿਰ ਤੇ ਸਜ ਜਾਏ, ਤਾਂ ਅਸੀਂ ਕੁਰਬਾਨ ਹੋਏ ਹਾਂ। ਅੱਲਾ ਯਾਰ ਖਾਂ ਜੋਗੀ ਕਹਿੰਦਾ ਏ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ। ਬੋਲੋ ਸਾਰੇ, ਅਗਰ ਨਾ ਹੋਤੇ, ਉੱਚੀ ਬੋਲੋ ਸਾਰੇ, ਅਗਰ ਨਾ ਹੋਤੇ ਤੋ ਸੁੰਨਤ ਹੋਤੀ ਅੱਲਾ ਯਾਰ ਖਾਂ ਜੋਗੀ। ਇਹ ਕੀਰਤਨ ਨਹੀਂ ਸੀ ਹੋਣਾ। ਇਹ ਤੁਸੀਂ ਸਮਾਧੀਆਂ ਵਿੱਚ ਬੈਠੇ ਹੋ ਨਾ, ਇਹ ਸਾਰਾ ਕੁਝ ਨਹੀਂ ਸੀ ਹੋਣਾ ਜੇ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰਬੰਸ ਨਾ ਵਾਰਦੇ। ਅੱਲਾ ਯਾਰ ਖਾਂ ਜੋਗੀ ਲਿਖਦਾ ਏ, ਹਿੰਦ ਮੇਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਤੇ ਜਦੋਂ ਅੰਤ ਸਮਾਂ ਆਇਆ ਨਾ, ਅੱਲਾ ਯਾਰ ਖਾਂ ਜੋਗੀ ਹੈ ਮੁਸਲਮਾਨ, ਕਾਜੀ ਮੌਲਵੀ ਇਕੱਠੇ ਹੋ ਕੇ ਕਹਿਣ ਲੱਗੇ, ਤੂੰ ਕਾਫਿਰ ਹੈ, ਹੁਣ ਤੂੰ ਮਰਨ ਲੱਗਾ, ਤੈਨੂੰ ਅੱਲਾ ਦੀ ਗੋਦ ਪ੍ਰਾਪਤ ਨਹੀਂ ਹੋਵੇਗੀ। ਹੱਥ ਜੋੜ ਕੇ ਕਹਿਣ ਲੱਗਾ, ਕਿਉਂ ਨਹੀਂ ਹੋਵੇਗੀ, ਮੈਂ ਕਿਹੜੀ ਗਲਤੀ ਕੀਤੀ ਹੈ? ਕਾਜੀ ਮੌਲਵੀ ਕਹਿੰਦੇ ਨੇ, ਹੈ ਤੂੰ ਮੁਸਲਮਾਨ ਪੱਕਾ, ਪਰ ਸਾਰੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਣ ਗਾਏ, ਤੂੰ ਕਾਫਿਰ ਹੈ, ਧਰਮ ਦੇ ਉਲਟ ਚੱਲ ਕੇ ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਗੁਣ ਗਾਏ ਸਾਰੀ ਜ਼ਿੰਦਗੀ, ਇਸ ਵਾਸਤੇ ਤੈਨੂੰ ਅੱਲਾ ਦੀ ਗੋਦ ਨਹੀਂ ਪ੍ਰਾਪਤ ਹੋਵੇਗੀ। ਅੱਲਾ ਯਾਰ ਖਾਂ ਜੋਗੀ ਕਹਿੰਦਾ ਏ, ਐ ਮੌਲਵੀ ਕਾਜੀ, ਮਰਨ ਤੋਂ ਬਾਅਦ ਕਿਹਨੇ ਖੁਦਾ ਵੇਖਿਆ? ਮੈਨੂੰ ਤਾਂ ਜਿਉਂਦਿਆਂ ਜੀ ਖੁਦਾ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਮਿਲ ਗਈ ਹੈ। ਮਰਨ ਤੋਂ ਬਾਅਦ ਕਿਹਨੇ ਖੁਦਾ ਵੇਖਿਆ?
ਸੱਚਾ ਸੁੱਚਾ ਫਕੀਰ, ਉਹਨੂੰ ਕੋਈ ਮੁਸਲਮਾਨ ਹਿੰਦੂ ਨਜ਼ਰ ਨਹੀਂ ਆਉਂਦਾ, ਉਹਨੂੰ ਤਾਂ ਨਜ਼ਰ ਆਉਂਦਾ ਹੈ ਸਭ ਗੋਬਿੰਦ ਹੈ, ਸਭੈ ਘਟ ਰਾਮ ਬੋਲੇ ਹੈ। ਜਵਾਬ ਦਿੱਤਾ, ਮੈਨੂੰ ਜਿਉਂਦਿਆਂ ਜੀ ਖੁਦਾ ਗੁਰੂ ਗੋਬਿੰਦ ਸਿੰਘ ਜੀ ਮਿਲ ਗਏ ਨੇ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਤੇ ਕਿੱਡੇ ਖੁਸ਼ ਨਸੀਬ ਹਾਂ ਅਸੀਂ, ਜਿਸ ਬਾਪੂ ਨੇ ਸਾਡੀ ਖਾਤਰ ਆਪਣਾ ਸਰਬੰਸ ਵਾਰ ਕੇ ਇਹ ਗੱਲ ਕਹਿ ਦਿੱਤੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਵੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਐ ਸਤਿਗੁਰੂ, ਅਸੀਂ ਤੁਹਾਡੇ ਚਰਨਾਂ ਵਿੱਚ ਬੈਠੇ ਹਾਂ, ਸਾਡੀ ਕੋਈ ਔਕਾਤ ਨਹੀਂ, ਸਿਆਣਪ ਨਹੀਂ, ਸਾਨੂੰ ਆਪਣਾ ਬਣਾ ਲਓ, ਅੰਦਰੋਂ ਸਾਨੂੰ ਆਪਣਾ ਬਣਾ ਲਓ। ਸਿੱਖੀ ਮੇਰੀ ਦਿਖਾਵੇ ਦੀ ਨਾ ਹੋਵੇ, ਸਿੱਖੀ ਮੇਰੀ ਕਮਾਈ ਬਣ ਜਾਏ। ਜਿਹੜੀ ਮਾਂ ਜੁੜੀ ਹੋਈ ਹੋਵੇ ਨਾ ਰੱਬ ਨਾਲ, ਗੁਰੂ ਘਰ ਨਾਲ, ਉਹ ਜਿੰਨੀ ਵਾਰੀ ਵੀ ਆਏਗੀ ਨਾ ਗੁਰਦੁਆਰੇ, ਇੱਕੋ ਹੀ ਅਰਦਾਸ ਕਰੇਗੀ, ਸਤਿਗੁਰੂ ਤੇਰੇ ਸਾਹਿਬਜ਼ਾਦਿਆਂ ਦੀ ਝਲਕ ਮੇਰੇ ਬੱਚਿਆਂ ਵਿੱਚ ਵੀ ਵਸ ਜਾਏ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇੱਕ ਦੁਨਿਆਵੀ ਮਾਂ ਹੈ, ਅਰਦਾਸ ਉਹ ਵੀ ਕਰਦੀ ਏ, ਪਰ ਉਹ ਕਹਿੰਦੀ ਏ ਮੇਰਾ ਪੁੱਤਰ ਬਹੁਤ ਅਮੀਰ ਹੋਵੇ, ਗੱਡੀਆਂ ਮੋਟਰ ਕਾਰਾਂ ਵਾਲਾ ਹੋਵੇ। ਪਰ ਮੁਬਾਰਕ ਹੈ ਉਹ ਮਾਂ ਜਿਹੜੀ ਸਿੱਖੀ ਮੰਗਦੀ ਏ, ਗੁਰੂ ਦਾ ਪਿਆਰ, ਗੁਰੂ ਦੇ ਬਚਨਾਂ ਨੂੰ ਜ਼ਿੰਦਗੀ ਵਿੱਚ ਕਮਾਉਣਾ ਮੰਗਦੀ ਏ। ਆਪਾਂ ਵੀ ਮੰਗੀਏ, ਕਿਉਂਕਿ ਇਹ ਸਾਰੇ ਰਾਜਿਆਂ ਨੂੰ ਬਣਾਉਣ ਵਾਲਾ ਰਾਜਾ ਹੈ। ਮਹਾਰਾਜ ਜੀ ਦੇ ਬਚਨ ਨੇ, ਕਰਿਓ ਸਾਰੇ, ਗੁਰੂ ਜੀ ਦੀ ਅਸੀਸ ਪ੍ਰਾਪਤ ਕਰਿਓ ਜੀ। ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ,
ਬਾਰ ਬਾਰ ਨਹੀਂ ਛੇੜਨਾ।
ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਵਾਜਾ।
ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਹਾਰ ਪਰਾ ਮੈਂ ਆਨ ਦੁਆਰ ਤੋਹੇ। ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ। ਕਰੋ ਅਰਦਾਸ। ਹਮ ਬੈਠੇ ਤੁਮ ਦੇਹੁ ਅਸੀਸਾਂ। ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾਂ। ਹਮ ਬੈਠੇ ਤੁਮ ਦੇਹੁ ਅਸੀਸਾਂ। ਤੁਮ ਦੇਉ ਅਸੀਸਾਂ, ਦੇਉ ਅਸੀਸਾਂ, ਦੇਹੁ ਅਸੀਸਾਂ, ਦੇਹੁ ਅਸੀਸਾਂ। ਤੁਮ ਦੇਉ ਦੇਹੁ ਅਸੀਸਾਂ, ਦੇਹੁ ਅਸੀਸਾਂ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾਂ। ਸਾਰੇ ਜਪੋ ਜੀ। ਹਮ ਬੈਠੇ ਤੁਮ ਦੇਉ।
ਮੇਰੇ ਨਾਲ ਪਿੱਛੇ ਹੋ ਕੇ ਗਾਣਾ ਥੋੜਾ।
ਹਮਰੀ ਵੈਨ ਪਰੇ ਦੋਏ ਡੀਠਾ, ਪਰੇ ਦੋਏ ਡੀਠਾ। ਹਮਰੀ ਵੈਨ ਪਰੇ ਦੋਏ ਡੀਠਾ, ਪਰੇ ਦੋਏ ਡੀਠਾ। ਹਮਰੀ ਆਏ ਪਰੇ ਨਹੀਂ ਪੀਠਾ, ਹਮਰੀ ਆਏ ਪਰੇ ਨਹੀਂ ਪੀਠਾ। ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ ਤੁਮ ਦੇਉ ਅਸੀਸਾ। ਝੂਠ ਕਹਿਓ ਜਿਨ ਤੋਹੇ ਸੁਨਾਈ, ਜਿਨ ਤੋਹੇ ਸੁਨਾਈ। ਝੂਠ ਕਹਿਓ ਜਿਨ ਤੋਹੇ ਸੁਨਾਈ, ਜਿਨ ਤੋਹੇ ਸੁਨਾਈ। ਮਹਾਰਾਜ ਰਾਜਨ ਕੇ ਰਾਈ, ਮਹਾਰਾਜ ਰਾਜਨ ਕੇ ਰਾਜਾ, ਰਾਜਨ ਕੇ ਰਾਜਾ।
ਮਹਾਰਾਜ ਰਾਜਨ ਕੇ ਰਾਜਾ, ਮਹਾਰਾਜ ਰਾਜਨ ਕੇ ਰਾਜਾ। ਹਾਂ ਹਾਂ।
ਕੋ ਹਰ ਸਮਾਨ ਨਹੀਂ ਰਾਜਾ, ਨਹੀਂ ਰਾਜਾ, ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ, ਦੂਜਾ ਕੌਣ ਧਿਆਈਐ। ਵਾਹਿਗੁਰੂ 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 ਵਾਹਿਗੁਰੂ, ਜਪੋ ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਰਾਜਨ ਕੇ ਰਾਜਾ, ਰਾਜਨ ਕੇ ਰਾਜਾ। ਮਹਾਰਾਜ ਰਾਜਨ ਕੇ ਰਾਜਾ, ਰਾਜਨ ਕੇ ਰਾਜਾ। ਨਾਇਕ ਅਖਲ ਧਰਨ ਸਿਰ ਤਾਜਾ, ਨਾਇਕ ਅਖਲ ਧਰਨ ਸਿਰ ਤਾਜਾ। ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ ਤੁਮ ਦੇਉ ਅਸੀਸਾ। ਹਮ ਬੈਠੇ ਤੁਮ ਦੇਉ ਅਸੀਸਾ, ਤੁਮ ਦੇਹੁ ਅਸੀਸਾ, ਤੁਮ ਦੇਹੁ ਅਸੀਸਾ, ਤੁਮ ਦੇਹੁ ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾ। ਇਹ ਪਾਵਨ ਪੰਕਤੀਆਂ ਸਭ ਨੂੰ ਬੇਨਤੀ ਹੈ ਕਿ ਰਲ ਕੇ ਗਾਵਾਂਗੇ ਤੇ ਫਿਰ ਇਹ ਪਾਵਨ ਪੰਕਤੀਆਂ ਸਾਡੀ ਅਰਦਾਸ ਬਣ ਜਾਏਗੀ। ਅਰਦਾਸ ਕਿਹੜੀ ਬਣ ਜਾਏ? ਸਤਿਗੁਰੂ ਜਿਗਰ ਦੇ ਟੁਕੜੇ ਪੁੱਤਰ ਬਣ ਕੇ ਪਿਤਾ ਵਾਰਿਆ ਤੇ ਫਿਰ ਪਿਤਾ ਬਣ ਕੇ ਚਾਰ ਪੁੱਤਰ ਵਾਰੇ। ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਭਾਵਨਾ ਨਾਲ ਗਾਵਾਂਗੇ ਨਾ, ਇੱਥੇ ਬੈਠਿਆਂ ਹੀ ਸਾਡੀ ਜੇ ਮਨ ਲਾ ਕੇ ਗਾਵਾਂਗੇ, ਇੱਥੇ ਬੈਠਿਆਂ ਹੀ ਫਤਿਹਗੜ੍ਹ ਸਾਹਿਬ ਹਾਜ਼ਰੀ ਲੱਗ ਜਾਏਗੀ। ਮਨ ਵਿੱਚ ਹੈ ਸਤਿਗੁਰ ਕੇ ਪਾਸ। ਸਤਿਗੁਰੂ ਕਹਿੰਦੇ ਨੇ ਤਨ ਜੋ ਮਰਜ਼ੀ ਕਰੀ ਜਾਏ ਪਰ ਮਨ ਹਾਜ਼ਰ ਹੋ ਜਾਏ। ਸਰਸਾ ਨਦੀ 10 ਲੱਖ ਦੁਸ਼ਮਣ ਮਗਰ ਨੇ, ਸਰਸਾ ਨਦੀ ਪਾਰ ਕੀਤੀ, ਪਰਿਵਾਰ ਵਿਛੋੜੇ ਵੀ ਪੈ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਭਾਈ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰੋ। ਇਹ ਵਾਰ-ਵਾਰ ਬੇਨਤੀ ਤਾਂ ਹੈ ਭਾਈ ਕਿ ਸਾਰੇ ਜਪੋ, ਤਾਂ ਬੇਨਤੀ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ ਆਸਾ ਦੀ ਵਾਰ ਦਾ ਸਮਾਂ ਹੋ ਗਿਆ, ਸ਼ੁਰੂ ਕਰੋ। ਸਿੱਖ ਕਹਿੰਦੇ ਨੇ ਸਤਿਗੁਰੂ 10 ਲੱਖ ਦੁਸ਼ਮਣ ਮਗਰ ਨੇ, ਪਤਾ ਨਹੀਂ ਕਦੋਂ ਆ ਕੇ ਹਮਲਾ ਕਰ ਦੇਣ, ਕਦੋਂ ਸਾਨੂੰ ਮਾਰ ਮੁਕਾ ਦੇਣ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਜੇ ਅੱਜ ਅਸੀਂ ਵੀ ਤੁਹਾਡੇ ਨਾਲ ਸ਼ਹੀਦੀ ਪਾ ਗਏ ਨਾ, ਤੇ ਆਸਾ ਦੀ ਵਾਰ ਦਾ ਕੀਰਤਨ ਫਿਰ ਵੀ ਸਸਤਾ ਹੈ, ਮਹਿੰਗਾ ਨਹੀਂ। ਫਿਰ ਵੀ ਇਹ ਸੌਦਾ ਮਹਿੰਗਾ ਨਹੀਂ। ਕਹਿੰਦੇ ਨੇ ਜਿਹੜੇ ਆਸਾ ਦੀ ਵਾਰ ਦਾ ਕੀਰਤਨ ਮਨ ਲਾ ਕੇ ਕਰਦੇ ਨੇ, ਸੁਣਦੇ ਨੇ, ਬਿਨਾਂ ਮੰਗਿਆਂ ਉਹਨਾਂ ਦੀਆਂ ਆਸਾਵਾਂ ਜ਼ਿੰਦਗੀ ਦੀ ਪੂਰੀਆਂ ਹੋ ਜਾਂਦੀਆਂ ਹਨ। ਕਹਿ ਦਿਓ ਸਤਿਗੁਰੂ ਨੂੰ, ਸੱਚੇ ਪਾਤਸ਼ਾਹ ਅਸੀਂ ਤਾਂ ਮੂਰਖ ਹਾਂ, ਅਸੀਂ ਤਾਂ ਪਾਪੀ ਹਾਂ, ਕਦੇ ਲੋਭੀ, ਕਦੇ ਲਾਲਚੀ, ਕਦੇ ਕਾਮੀ। ਸਾਡਾ ਤਾਂ ਦਿਨ ਰਾਤ ਇੰਜ ਗੁਜ਼ਰ ਜਾਂਦਾ ਹੈ। ਲੋੜ ਪਈ ਤੇਰੇ ਕੋਲੋਂ ਮੰਗ ਲੈਂਦੇ ਹਾਂ, ਤੁਸੀਂ ਭਾਗ ਲਾ ਦਿੰਦੇ ਹੋ, ਫਿਰ ਅਸੀਂ ਦਾਤ ਪਿਆਰੀ ਵਿਸਰਿਆ ਦਾਤਾਰਾ। ਸਤਿਗੁਰੂ ਮਿਹਰ ਕਰੋ, ਦਇਆ ਕਰੋ, ਤੁਹਾਡੇ ਚਰਨਾਂ ਨਾਲ, ਸਾਹਿਬਜ਼ਾਦਿਆਂ ਨਾਲ ਸਾਡੀ ਮਨੋਂ ਦਿਲੋਂ ਬਣ ਆਏ, ਐਸੀ ਅਸੀਸ ਦੇ ਦਿਓ ਜੀ। ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ। ਖੁੱਲ ਕੇ ਗਾਓ ਸਾਰੇ। ਹਮ ਬੈਠੇ
ਤੁਮ ਦੇਹੁ ਅਸੀਸਾ,
ਤੁਮ ਦੇਹੁ ਅਸੀਸਾਂ, ਦੇਹੁ ਅਸੀਸਾਂ, ਦੇਹੁ ਅਸੀਸਾਂ, ਦੇਹੁ ਅਸੀਸਾਂ, ਤੁਮ ਦੇਹੁ
ਅਸੀਸਾਂ, ਦੇਹੁ ਅਸੀਸਾਂ, ਦੇਹੁ ਅਸੀਸਾਂ, ਦੇਹੁ ਅਸੀਸਾਂ।
ਤੁਮ ਦੇਹੁ ਅਸੀਸਾਂ, ਦੇਹੁ ਦੇਹੁ ਅਸੀਸਾਂ, ਦੇਹੁ ਅਸੀਸਾਂ, ਤੁਮ ਦੇਹੁ ਅਸੀਸਾਂ,
ਦੇਹੁ ਅਸੀਸਾਂ,
ਦੇਹੁ ਅਸੀਸਾਂ,
ਦੇਹੁ ਅਸੀਸਾਂ।
ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ, ਹਮ ਬੈਠੇ ਤੁਮ ਦੇਹੁ ਅਸੀਸਾਂ। ਪੜੋ ਸਾਰੇ, ਹਮ
ਬੈਠੇ ਤੁਮ ਦੇਹੁ ਅਸੀਸਾਂ।
ਚਮਕੌਰ ਦੀ ਗੜੀ ਬਾਬਾ ਅਜੀਤ ਸਿੰਘ ਲੜਦੇ ਲੜਦੇ ਸ਼ਹੀਦ ਹੋ ਗਏ ਤੇ ਬਾਬਾ ਜੁਝਾਰ ਸਿੰਘ ਜੀ ਕਹਿੰਦੇ ਨੇ ਸਤਿਗੁਰਾਂ ਨੂੰ, ਆਪਣੇ ਪਿਤਾ ਜੀ ਨੂੰ, ਮੈਨੂੰ ਵੀ ਆਗਿਆ ਦਿਓ। ਸਤਿਗੁਰਾਂ ਨੇ ਘੁੱਟ ਕੇ ਗਲ ਨਾਲ ਲਾਇਆ ਤੇ ਸਿੱਖ ਕਹਿੰਦੇ ਨੇ, ਮਹਾਰਾਜ ਦੋ ਸਾਹਿਬਜ਼ਾਦੇ ਪਤਾ ਨਹੀਂ ਆਉਣਗੇ ਕਿ ਨਹੀਂ, ਇਹਨਾਂ ਨੂੰ ਨਾ ਭੇਜੋ। ਵਿਛੜ ਗਏ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਕਿਸੇ ਦੀ ਆਵਾਜ਼ ਆਈ, ਇਹੀ ਤਰਸ ਕਰਦੇ ਹੋ ਸਤਿਗੁਰੂ ਜੀ, ਬਾਬਾ ਜੁਝਾਰ ਸਿੰਘ ਹਲੇ ਛੋਟੇ ਹੈ, ਇਹਨੂੰ ਤੇ ਹਲੇ ਲੜਨਾ ਵੀ ਨਹੀਂ ਆਉਂਦਾ। ਜਦੋਂ ਕਿਸੇ ਦੀ ਆਵਾਜ਼ ਆਈ ਨਾ ਸਿੱਖ ਦੀ, ਇਹਨੂੰ ਲੜਨਾ ਨਹੀਂ ਆਉਂਦਾ, ਤੇ ਬਾਬਾ ਜੁਝਾਰ ਸਿੰਘ ਉੱਚੀ ਬਾਂਹ ਕਰਕੇ ਕਹਿਣ ਲੱਗੇ, ਖਾਲਸਾ ਜੀ, ਜੇ ਮੈਨੂੰ ਲੜਨਾ ਨਹੀਂ ਆਉਂਦਾ, ਮੈਨੂੰ ਮਰਨਾ ਤੇ ਆਉਂਦਾ ਹੈ। ਜੇ ਮੈਨੂੰ ਲੜਨਾ ਨਹੀਂ ਆਉਂਦਾ, ਮੈਨੂੰ ਮਰਨਾ ਤੇ ਆਉਂਦਾ ਹੈ। ਕਹਿੰਦੇ ਨੇ ਜਕਾਰਿਆਂ ਨਾਲ ਆਕਾਸ਼ ਗੂੰਜ ਉੱਠਿਆ। ਕਦੇ ਜਾਇਓ ਦਰਸ਼ਨ ਕਰਨ, ਸੇਵਾਦਾਰ ਕਹਿੰਦੇ ਨੇ ਬਾਬਾ ਜੁਝਾਰ ਸਿੰਘ ਜੀ ਨੇ ਵੀ 8 ਕਿਲੋਮੀਟਰ ਤੱਕ ਮੁਕਾਬਲਾ ਕੀਤਾ ਦੁਸ਼ਮਣਾਂ ਦਾ, ਫੇਰ ਸ਼ਹੀਦੀ ਦਾ ਜਾਮ ਪੀਤਾ। ਨਿੱਕੀਆਂ ਨਿੱਕੀਆਂ ਜਿੰਦਾਂ ਸਾਨੂੰ ਜਿਉਣਾ ਸਿਖਾ ਗਏ ਭਾਈ। ਰਾਜ ਤੇ ਔਰੰਗਜ਼ੇਬ ਨੇ ਵੀ ਕੀਤਾ, ਜਹਾਂਗੀਰ ਨੇ ਕੀਤਾ, ਅਬਦਾਲੀ ਨੇ ਕੀਤਾ, ਸੂਬਾ ਸਰਹੰਦ ਨੇ ਕੀਤਾ, ਪਰ ਰਾਜ ਵਿੱਚ ਕੋਈ ਕਰਮ ਚੰਗੇ ਨਹੀਂ ਹੋਏ, ਪਾਪ ਕਮਾਇਆ ਗਿਆ। ਧਿਆਨ ਰੱਖਣਾ, ਉਹਨਾਂ ਦੇ ਰਾਜ ਵਿੱਚ ਕਰਮ ਐਸੇ ਹੋਏ ਕਿ ਉਹਨਾਂ ਦੇ ਕਿਲੇ ਖੰਡਰਾਤ, ਉਹਨਾਂ ਦੀਆਂ ਕਬਰਾਂ ਤੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ, ਖੰਡਰਾਤ ਬਣ ਕੇ ਰਹਿ ਗਈਆਂ। ਪਰ ਜਿਨ੍ਹਾਂ ਨੇ ਸੱਚ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕੀਤਾ, ਫਤਿਹਗੜ੍ਹ ਅੱਜ ਵੀ ਦੀਵਾਨ ਲੱਗ ਰਹੇ ਨੇ, ਉੱਥੇ ਅੱਜ ਵੀ ਜੈ ਜੈਕਾਰਾਂ ਨੇ।
ਕਿਉਂਕਿ ਸੱਚ ਦਾ ਪ੍ਰਸਾਰ ਪ੍ਰਚਾਰ ਹਮੇਸ਼ਾ ਮੇਰੇ ਮਾਲਕ ਨੇ ਕੀਤਾ ਹੈ ਤੇ ਸਭ ਨੂੰ ਇਸ ਧਰਤੀ ਤੇ ਜਿਉਣ ਦਾ ਹੱਕ ਸਿਖਾਇਆ ਹੈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਬ ਕੋ ਬਨਾਈ। ਇਹ ਪਾਵਨ ਪੰਕਤੀਆਂ ਸਤਿਗੁਰੂ ਜੀ ਕਹਿ ਰਹੇ ਨੇ, ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਜਿਨ੍ਹਾਂ ਤੇ ਗੁਰੂ ਨਿਹਾਲ ਹੋ ਜਾਏ ਨਾ, ਨਾਮ ਦੀ ਤਾਕਤ ਕੀ ਹੈ ਤੇ ਨਾਮ ਦਾ ਰਸ ਕੀ ਹੈ, ਕਹਿਣਾ ਹੋਰ ਗੱਲ ਹੈ, ਸੁਣਨਾ ਹੋਰ ਗੱਲ ਹੈ, ਸਮਝ ਲੈਣਾ ਵੀ ਹੋਰ ਗੱਲ ਹੈ, ਪਰ ਪ੍ਰੈਕਟੀਕਲ ਬਾਣੀ ਨੂੰ ਜ਼ਿੰਦਗੀ ਵਿੱਚ ਧਾਰ ਲੈਣਾ, ਕਮਾ ਲੈਣਾ ਕਿਸੇ ਵਿਰਲੇ ਦੇ ਹਿੱਸੇ ਆਇਆ ਹੈ।